ਦੇ ਸਰਕਾਰੀ ਹਸਪਤਾਲ ਵਿੱਚ ਮਲਾ ਸਿਹਤ ਸਟਾਫ ਦੀ ਸੁਰੱਖਿਆ ਰੱਬ ਪਰੋਸੇ 6 ਵਾਰਡਾਂ ਵਾਲੇ ਤਿੰਨ ਮੰਜ਼ਿਲਾ ਹਸਪਤਾਲ ਦੀ ਸੁਰੱਖਿਆ ਕਰਦਾ ਹੈ ਇੱਕ ਪੁਲਿਸ ਕਰਮਚਾਰੀ ਦੇਸ਼ ਪਰ ਵਿੱਚ ਕਲਕੱਤਾ ਦੀ ਟ੍ਰੇਨੀ ਮਹਿਲਾ ਡਾਕਟਰ ਦੀ ਬਲਾਤਕਾਰ ਤੋਂ ਬਾਅਦ ਹੱਤਿਆ ਤੋਂ ਬਾਅਦ ਰਾਤ ਦੀ ਡਿਊਟੀ ਤੇ ਹਸਪਤਾਲਾਂ ਵਿੱਚ ਤੈਨਾਤ ਸਿਹਤ ਹਮਲੇ ਦੀਆਂ ਮਹਿਲਾ ਕਰਮਚਾਰਨਾ ਅਤੇ ਲੇਡੀ ਡਾਕਟਰਸ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਉਠਣੇ ਸ਼ੁਰੂ ਹੋ ਗਏ ਹਨ ਘਟਨਾ ਤੋਂ ਬਾਅਦ ਕੁੱਝ ਹਸਪਤਾਲਾਂ ਨੇ ਰਾਤ ਦੇ ਸਮੇਂ ਮਹਿਲਾ ਵਾਰਡਾ ਵਿੱਚ ਸੁਰੱਖਿਆ ਵਦਾ ਵੀ ਦਿੱਤੀ ਹੈ ਪਰ ਗੁਰਦਾਸਪੁਰ ਦੇ ਜ਼ਿਲ੍ਹਾ ਹੈੱਡਕੁਆਰਟਰ ਵਿੱਚ ਸਥਿਤ ਸਿਵਲ ਹਸਪਤਾਲ ਬੱਬਰੀ ਵਿਖੇ ਰਾਤ ਨੂੰ 10 ਵਜੇ ਸਾਡੇ ਪੱਤਰਕਾਰ ਰੋਹਿਤ ਗੁਪਤਾ ਵੱਲੋਂ ਰਿਐਲਿਟੀ ਚੈੱਕ ਕੀਤਾ ਗਿਆ ਤਾਂ ਹੈਰਾਨੀਜਨਕ ਖੁਲਾਸਾ ਹੋਇਆ ਕਿ ਜ਼ਿਲ੍ਹਾ ਪਦਰੀ ਹਸਪਤਾਲ ਵਿੱਚ ਰਾਤ ਦੇ ਸਮੇਂ ਸਿਰਫ ਇੱਕ ਪੁਲਿਸ ਦਾ ਸੁਰੱਖਿਆ ਕਰਮਚਾਰੀ ਤਾਇਨਾਤ ਹੁੰਦਾ ਹੈ ਤਿੰਨ ਮੰਜ਼ਿਲਾ ਹਸਪਤਾਲ ਵਿੱਚ ਦੌੜ-ਦੌੜ ਕੇ ਉਹ ਇਕੱਲਾ ਕਿਵੇਂ ਪੂਰੇ ਹਸਪਤਾਲ ਦੀ ਸੁਰੱਖਿਆ ਕਰ ਪਾਵੇਗਾ ਪਿਛਲੇ ਦਿਨੀ ਹਸਪਤਾਲ ਵਿੱਚ ਰਾਤ ਨੂੰ ਹੀ ਲੜਾਈਆਂ ਦੀਆਂ ਘਟਨਾਵਾਂ ਵੀ ਵਾਪਰੀਆਂ ਅਤੇ ਹਸਪਤਾਲ ਵਿੱਚ ਰਾਤ ਦੇ ਸਮੇਂ ਡਿਊਟੀ ਤੇ ਤਾਇਨਾਤ ਮਹਿਲਾ ਡਾਕਟਰਾਂ ਅਤੇ ਕਰਮਚਾਰਨਾ ਦਾ ਵੀ ਕਹਿਣਾ ਹੈ ਕਿ ਰਾਤ ਨੂੰ ਜ਼ਿਆਦਾਤਰ ਮਰੀਜ਼ਾਂ ਦੇ ਰਿਸ਼ਤੇਦਾਰ ਨਸ਼ੇ ਦੀ ਹਾਲਤ ਵਿੱਚ ਹੁੰਦੇ ਹਨ ਕਿੰਨਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦਿਆਂ ਹਨ ਹਸਪਤਾਲ ਦੀਆਂ ਹਰ ਰੋਜ਼ ਰਾਤ ਨੂੰ ਡਿਊਟੀ ਤੇ ਤਾਇਨਾਤ ਦੋ ਮਹਿਲਾ ਡਾਕਟਰ ਅਤੇ 3 ਦੇ ਕਰੀਬ ਹੋਰ ਮਹਿਲਾ ਕਰਮਚਾਰਨਾ ਤੁਸੀਂ ਆਪ ਹੀ ਸੁਣ ਤੇ ਵੇਖ ਲਾ ਹਾਂ ਹਾਂਜੀ ਭਾਜੀ ਮੈਂ ਆਸਾ ਸਟਾਫ ਆ ਮੈਂ ਲੇਬਰ ਰੂਮ ਚ ਜੌਬ ਕਰਦੀ ਆਂ ਮੈਨੋਂ ਤੇ 4-5 ਸਾਲ ਹੋ ਗਏ ਆ ਆਇਆ ਨੂੰ ਤੁਹਾਡੇ ਸਮੇਂ ਦੌਰਾਨ ਕੋਈ ਇਦਾਂ ਦੀ ਘਟਨਾ ਹੋਈ ਹੋਏਗੀ ਲੇਡੀਜ਼ ਨੂੰ ਖਾਸ ਕਰਕੇ ਲੱਗੇ ਲੱਗਾ ਹੋਏ ਕਿ ਇਨਸੈਕਿਓਰ ਹੈ ਹਸਪਤਾਲ ਦਾ ਸਟਾਫ ਲੇਡੀਜ਼ ਸਟਾਫ ਦਾ ਪਾਜੀ ਇੱਥੇ ਦੇ ਡੇਲੀ ਦੂਜੇ ਤੀਜੇ ਦਿਨ ਤੇ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਆ ਕਿਉਂਕਿ ਇੱਥੇ ਲੇਬਰ ਰੂਮ ਆ ਇੱਕ ਮਰੀਜ਼ ਨਾਲ ਘਟੋ ਘਟ ਬੋਤੇ ਨਹੀਂ 4-5 ਜਣੇ ਆਦਮੀ ਆਣਗੇ ਚਲੋ ਲੇਡੀ ਦੀ ਇੱਕ ਅੱਧੀ ਹੁੰਦੀ ਆ ਪਰ ਉਹਨਾਂ ਆਦਮੀਆਂ 'ਚ ਇੱਕ ਦੋ ਜਣੇ ਨੇ ਰਾਤ ਨੂੰ ਸਰਾਵ ਪੀ ਕੇ ਹੀ ਆਂਦੇ ਆ ਤਾਂ ਕੀ ਕੋਈ ਗੱਲਾਂ ਕਰ ਰਹੀਆਂ ਕਿ ਕਮੈਂਟ ਪਾਜੀ ਤੇ ਚਲੋ ਇੰਨੀ ਬਹੁਤੀ ਨਹੀਂ ਕਦੇ ਪਰ ਜਿਹੜੇ ਸ਼ਰਾਬੀ ਬੰਦੇ ਬਹਿਸ ਕਰਦੇ ਨਾ ਸਾਡੇ ਨਾਲ ਕੁਝ ਵੀ ਗੱਲ ਬਹਿਸ ਨੂੰਗੇ ਵੀ ਅਸੀਂ ਕਿਸੇ ਦਾ ਫੋਨ ਕਰਵਾ ਦਾਂਗੇ ਉਪਰੋਂ ਇਦਾਂ ਕਰ ਦਾਂਗੇ ਤੁਹਾਡੀ ਇੱਥੇ ਕੀ ਵੈਲਿਊ ਆ ਹੁੰਦਾ ਬਹਿਸ ਵਸਾਈ ਤੇ ਹੁੰਦੀ ਆ ਪਰ ਐਂ ਵੀ ਥੋੜਾ ਡਰ ਜਨ ਨੇ ਚੁੱਪ ਕਰ ਜਨ ਨੇ ਆ ਵੀ ਚਲੋ ਜੇ ਕਿਤੇ ਲੋਡ ਪੈਂਦੇ ਫਿਰ ਸਾਡੇ ਇੱਥੇ ਜਿਹੜੇ ਇੱਕ ਪਾਜੀ ਹੈਗੇ ਆ ਪੁਲਿਸ ਵਾਲੇ ਉਹਨਾਂ ਨੂੰ ਫਿਰ ਕਈ ਵਾਰੀ ਬੁਲਾ ਲਈਦਾ ਹੀ ਹੋ ਬਸ ਇੰਨਾ ਕੀ ਕਰ ਸਕਦੇ ਇਸੇ ਯਾਦ ਹੋਏ ਕਿ ਤੁਹਾਡੇ ਨਾਲ ਵੀ ਮੈਸੇਜ ਹੋਇਆ ਹੋਇਆ ਹੈ ਹੁੰਦਾ ਸਰ ਕਈ ਵਾਰੀ ਕਈ ਵਾਰੀ ਹੁੰਦਾ ਹੀ ਇਹ ਹੈ ਵੀ ਬੰਦ ਕੱਟ ਲੋਕੀ ਬੋਲ ਜੰਦੇ ਬਹੁਤ ਜ਼ਿਆਦਾ ਬੰਦ ਕੱਟ ਬੋਲ ਜੰਦੇ ਆ ਪਿੱਟਾ ਤੁਸੀਂ ਇੱਥੇ ਕੀ ਆ ਆਹਿੰਦੇ ਅੱਧਾ ਕਰ ਦਾਂਗੇ ਤੁਹਾਨੂੰ ਇਦਾਂ ਕਰ ਦਾਂਗੇ ਕਦੀ ਕੰਪਲੀਟ ਕੀਤੀ ਨਹੀਂ ਤੁਹਾਡੇ ਵੱਲੋਂ ਹਾਂਜੀ ਸਰ ਥੋੜੀ ਬੁਦੀ ਪਤਾ ਹੀ ਸਾਰਿਆਂ ਨੂੰ ਇੱਥੇ ਉੱਪਰ ਤੱਕ ਹੈ ਪਤਾ ਹੀ ਐਡਮਿਨ ਨੂੰ ਪਤਾ ਹੀ ਆ ਵੀ ਇੱਥੇ ਆਵਲੀ ਪ੍ਰੋਬਲਮ ਆਂਦੀਆਂ ਹੀ ਰਹਿੰਦੀਆਂ ਆ ਹੀ ਉਹ ਇਮੋਸ਼ਨਲੀ ਜ਼ਿਆਦਾ ਰਾਤ ਨੂੰ ਇੱਥੇ ਲੇਡੀ ਸੀ ਸਟਾਫ ਹੁੰਦਾ ਹੀ ਉਹ ਕੀ ਮੰਗੇ ਤੁਹਾਡੇ ਸਿਕਿਉਰਟੀ ਨੂੰ ਲੱਗੀ ਕੀ ਸਪੋਰਟ ਸਾਰੇ ਆਹੀ ਆ ਵੀ ਕੋ ਟੋਕਰ ਪੰਜ ਛੇ ਜਾਣੇ ਤੇ ਪੁਲਿਸ ਵਾਲੇ ਗਾਰਡ ਹੋਣੇ ਚਾਹੀਦੇ ਆ ਬਹੁਤ ਨੇ ਚਾਹੀਦੇ ਜਰੂਰ ਕਿਉਂਕਿ ਸਾਡੇ ਕੋਲ ਇੱਥੇ ਸਟੂਡੈਂਟ ਬੱਚੇ ਸਾਡੇ ਕੋਲ ਬਹੁਤ ਆ 15 20 ਜਾਨੇ ਸਟੂਡੈਂਟ ਬੱਚੇ ਹੁੰਦੇ ਆ ਹਾਂ ਹਾਂ ਤੁਹਾਨੂੰ ਪਤਾ ਹੀ ਸਤਾ ਛੋਟੇ ਛੋਟੇ ਬੱਚੇ ਆ ਸਾਰੇ ਹੈ ਵੀ ਅਨ ਮੈਡ ਬੇਟੀਆਂ ਸਾਰੀਆਂ ਤੇ ਆਹੀਂ ਵੀ ਇੱਥੇ ਡਰ ਜੰਨੇ ਆ ਕਿ ਉਹਨਾਂ ਦਾ ਦੇਖਭਾਲ ਕਰੀਏ ਜਾਂ ਆਹੀਂ ਆਪਣੀ ਡਿਊਟੀ ਕਰੀਏ ਇੱਥੇ ਜੀ ਆਪਣਾ ਕੀ ਨਾਮ ਹੈ ਗਾਵਾ ਕੇ ਹੁਣ ਕੀ ਸਮਝਾ ਗੱਲ ਤੇ ਕਿੰਨੀ ਸਮੱਸਿਆਵਾਂ ਹੁੰਦੀਆਂ ਰਾਤ ਨੂੰ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲਾ ਮੈਂ ਜੂਨੀਅਰ ਰੈਜ਼ੀਡੈਂਟ ਪੈਡੀਆਟ੍ਰਿਕ ਵਾਰਡ 'ਚ ਕੰਮ ਕਰ ਰਿਹਾ ਹਾਂ ਪ੍ਰੋਫੈਸਰ ਜੀ ਮੈਡਮ ਹਾਂਜੀ ਮੇਰਾ ਨਾਮ ਡਾਕਟਰ ਮਿੱਕੀ ਸਮਿਆਲ ਹੈ ਮੈਂ ਜੂਨੀਅਰ ਰੈਜ਼ੀਡੈਂਟ ਆ ਪੀਡੀਆਟ੍ਰਿਕ ਵਾਰਡ ਚ ਤੇ ਇਸ ਟਾਈਮ ਤੇ ਹਜੇ 10:30 ਦਾ ਟਾਈਮ ਹੋਇਆ ਤੇ ਮੈਨੂੰ ਉੱਥੇ نیچے ਕਾਲ ਆਈ ਸੀ ਬੱਚਾ ਚੈੱਕ ਕਰਨ ਮੈਂ ਦੇਖਣ ਆਈ ਸੀ ਕੀ ਕੀ ਸਮੱਸਿਆ ਹਮਾਂ ਦਾ ਨਾ ਬਦਤਰ ਆਉਂ ਜਾਂਦਾ ਸਮੱਸਿਆ ਮਾ ਉਹੀ ਹੈ ਕਿ ਇੱਥੇ ਕੋਈ ਸੇਫਟੀ ਨਹੀਂ ਹੈ ਅਗਰ ਇੱਕ ਵਾਰਡ ਚ ਦੂਸਰੀ ਵਾਰਡ ਚ ਆਨਾ ਪੈ ਰਿਹਾ ਤੇ ਰਸਤੇ ਵਿੱਚ ਕੁਝ ਇਦਾਂ ਦੇ ਪੇਸ਼ੈਂਟ ਦੇ ਅਟੈਂਡੈਂਟ ਮਿਲ ਜਾਂਦੇ ਹੈਗੇ ਕੁਝ ਕਮੈਂਟ ਬਹੁਤ ਹੀ ਕਰਦੇ ਹੈ ਫਾਲਤੂ ਦਾ ਬੋਲ ਕੇ ਜਾਂਦੇ ਕਿੰਨਾ ਦੇ ਸਿਕਿਉਰਟੀ ਅਰੇਂਜਮੈਂਟ ਹੋਣੇ ਚਾਹੀਦੇ ਹੈ ਹਸਪੀਟਲ ਇੱਕ ਤਾਂ ਸੀਸੀਟੀਵੀ ਟੈਕ ਕੈਮਰਾ ਸਾਰੇ ਵਰਕਿੰਗ ਹੋਣੇ ਚਾਹੀਦੇ ਹੈ ਬੱਗ ਐਟ ਲੀਸਟ ਇੱਕ ਵਾਰਡ ਸਿਕ ਗਾਡ ਹੋਣਾ ਚਾਹੀਦਾ ਕਿੰਨੇ ਵਾਰਡ ਨੇ ਕੋਲ ਇੱਥੇ ਸਰਜਿਕਲ ਵਾਰਡ ਹੈ ਮੈਡੀਸਿਨ ਵਾਰਡ ਹੈ ਬੱਚਿਆਂ ਵਾਲੀ ਵਾਰਡ ਹੈਗੀ ਹੈ ਲੇਬਰ ਰੂਮ ਹੈਗਾ ਐਮਰਜੈਂਸੀ ਐਮਰਜੈਂਸੀ ਆ ਗਈ ਹੈ ਹਾਂਜੀ ਐਟ ਲੀਸ ਕੋਈ ਐਸੀ ਕਰਨਾ ਹੋਈ ਹੋਏ ਕਿ ਲੱਗਦਾ ਹੋਏ ਇਨਸਿਕਿਉਰ ਫੀਲ ਕੀਤਾ ਹੋਏ ਹਾਂਜੀ ਇੱਕ ਵਾਰ ਪੇਸ਼ੈਂਟ ਇੱਕ ਡਰੰਕ ਸੀਗਾ ਪੇਸ਼ੈਂਟ ਦੇ ਅਟੈਂਡੈਂਟ ਉਹਨੂੰ ਮਨਾ ਕੀਤਾ ਸੀਗਾ ਕਿ ਵਾਰਡ ਚ ਬਾਹਰ ਜਾ ਉਹ ਮਨਾ ਉਲਟਾ ਲੜਨਾ ਸਟਾਰਟ ਕਰ ਦਿੱਤਾ ਸੀਗਾ ਉਹਨੇ ਸਟਾਫ ਨਾਲ ਫालतू ਬੋਲਣਾ ਸਟਾਰਟ ਕਰ ਦਿੱਤਾ ਸੀ ਕੰਪਲੇਂਟ ਕੀਤੀ ਗਈ ਤੁਹਾਡਾ ਸਟਾਫ ਉਸ ਟਾਈਮ ਸਿਸਟਰ ਜੀ ਨੇ ਜੋ ਵੀ ਐ ਐਸਐਮਓ ਸਰ ਨੂੰ ਉਸ ਤੋਂ ਬਾਅਦ ਲੱਗਿਆ ਨਹੀਂ ਕੋਈ ਸਿਕਿਉਰਿਟੀ ਦਾ ਰੇਮੰਡ ਵਧਣਾ ਚਾਹੀਦਾ ਨੀ ਉਹਨਾਂ ਨੇ ਜਿਹੜੇ ਹੈਗੇ ਇਸ ਟਾਈਮ ਤੇ ਮੌਜੂਦ ਆ ਆਪਣੇ ਇੱਕ ਗਾਰਡ ਹੈਗੇ ਉਹਨਾਂ ਨੂੰ ਵੀ ਭੇਜ ਦਿੱਤਾ ਸੀਗਾ ਤੁਹਾਡੇ ਸਾਹਮਣੇ ਨਾਲ ਇੱਕ ਮਹਿਲਾ ਡਾਕਟਰ ਜਾਂ ਨਰਸੀ ਨੂੰ ਕਿੰਨਾ ਕੁ ਸਹਾਰਾ ਪੈਂਦਾ ਰਾਤ ਨੂੰ ਕਿੰਨਾ ਮਾਰਾ ਬਸ ਇਹ faltu faltu ਜਿਹੜੇ ਰਾਤ ਨੂੰ ਡਰੰਗ ਕਰਕੇ ਆਉਂਦੇ ਹੈਗੇ ਪੇਸ਼ੈਂਟ ਉਹਨਾਂ ਦਾ ਥੋੜਾ ਜੋ ਵੀ ਹੈਂਡਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਫੀਮੇਲ ਸਟਾਫ ਲਈ ਪਰ ਜੇ ਉਹ ਗਾਰਡ ਕਰਾ ਮੈਂ ਤਾਂ ਤੁਸੀਂ ਵੀ ਕਿਸੇ ਨੂੰ ਮਨਾ ਕਰਦੇ ਤੁਹਾਡੇ ਨੂੰ ਕਿ ਨਹੀਂ ਆਉਣਾ ਕਰੋ ਉਹ ਨਹੀਂ ਮੰਨਦੇ ਹੈਗੇ ਨਹੀਂ ਮੰਨਦੇ ਮਸਾਈ ਮੰਗ ਰਹੇ ਕਿ ਇੱਕ ਹਰ ਇੱਕ ਪੋਚ ਸਾਨੂੰ ਗਾਰਡ ਪ੍ਰੋਵਾਈਡ ਕੀਤਾ ਜਾਵੇ ਇਹ ਐਸਾਈ ਭਪਿੰਦਰ ਸਿੰਘ ਤੇ ਤੁਸੀਂ ਦਾਦੇ ਜੀ ਤੁਹਾਡੀ ਇਥੇ ਡਿਊਟੀ ਕਿੰਨੇ ਤੋਂ ਕਿੰਨਾ ਸਮੇਂ ਹੈ ਇਹ ਸਰ ਮੇਰੀ 8 ਤੋਂ ਸਵੇਰੇ 8 ਵਜੇ ਤੱਕ ਹੁੰਦੀ ਹੈ ਉਸ ਤੋਂ ਬਾਅਦ ਉਸ ਤੋਂ ਬਾਅਦ ਰੈਸਟ ਹੁੰਦੀ ਹੈ ਸਰ ਸ਼ਾਮ ਨੂੰ ਫੇਰ 8 ਵਜੇ ਡਿਊਟੀ ਆ ਜਾਂਦੀ ਹੈ ਕੱਲਾ ਗਾਰਡ ਇੱਥੇ ਕੱਲਾ ਸਿੰਗਲ ਜੈਂਸਰ ਆਇਆ ਮਤਲਬ ਰਾਤ ਨੂੰ ਕੱਲਾ ਹੀ ਹੁੰਦਾ ਜਿਹੜੇ ਦੋ ਹੁੰਦੇ ਸਨ ਲੱਗਦਾ ਕਿ ਮੁਕੰਮਲ ਹੈ ਮਤਲਬ ਨੇ ਸਰਕਾ ਟੋਕ ਟਰਾ ਨੂੰ ਦੋ ਬੰਦੇ ਹੋਣੇ ਚਾਹੀਦੇ ਆ ਆ ਘਟੋ ਘਟ ਦੋ ਬੰਦੇ ਕਿੰਨੇ ਲਈ ਚੜੇ ਤੇਰੀ ਕੋਈ ਨਹੀਂ ਮੁਸ਼ਕਲ ਲੜਾਈ ਝਗੜਾ ਦਾ ਸਰ ਤਿੰਨ ਚਾਰ ਚ ਰੋਜ ਆਉਨੇ ਆਉਣੇ ਲਾਜ਼ਮੀ ਨੇ ਕੋਈ ਰਾ ਸੁੱਕੀ ਰੰਗ ਇੰਨੀ ਅਵਾਰਡ ਹੈ ਕਦੀ ਉੱਤੇ ਕਦੀ ਥੱਲੇ ਦੋਨੋਂ ਦਾ ਜੀਮਾ ਨਾ ਕਿੰਨਾ ਸਰੇ ਦਾ ਜੇ ਇਹਨਾਂ ਸਰ ਦੋ ਬੰਦੇ ਹੋਣਾ ਇਹ ਵੀ ਥੋੜਾ ਜਿਹਾ ਬੰਦਾ ਇੱਕ ਰਿਡਕਸ ਹੋ ਜਾਂਦਾ ਮਾੜਾ ਮੋਟਾ ਨਹੀਂ ਜੇ ਕਦੇ ਨੂੰ ਧੋੜੀ ਰਹਿਣਾ ਮੈਂ ਤਾਂ ਡੈਰੀ ਫੜ ਕੇ ਸਾਰੀ ਰਾਤ ਧੋੜਾਂਗਾ ਕਦੀ ਤੈਨੂੰ ਇਹ ਧਾਟ ਨਾਲ ਨੀ ਬਤਕੀ ਜੀ ਕੀਤੀ ਵੀ ਤੜਦੇ ਹਾਂ ਮੈਂ ਕੋਸ਼ਿਸ਼ ਕੀਤੀ ਲੋਕ ਇਹ ਤਾਂ ਰਾਤ ਰੋਜ ਦਾ ਹੀ ਕੰਮ ਆ ਸਰੇ ਕੋਈ ਢੜਾਈ ਹੁੰਦੀ ਆ ਆ ਸ਼ਰਾਬ ਪੀ ਕੇ ਆ ਜਾਂਦੇ ਆ ਛਟਾ ਛਟਾ ਲੋਕ ਲਾਉਂਦੇ ਆ ਉਹਦੇ ਨਾਲ ਬੜੀ ਪ੍ਰੋਬਲਮ ਆ ਰਹੀ ਆ ਤਾਂ ਕਿਹੜਾ ਗੱਲ ਪੈ ਜਾਂਦੇ ਆ ਲੋਕ ਵੇਖੋ ਜੀ ਜਿੰਨਾ ਮਰਜ਼ੀ ਤੁਸੀਂ ਕਾਰਨ ਸਮਝਾਓ ਲੋਕੋ ਆਪਣੀ ਅੜੀ ਤੇ ਅੜੇ ਰਹਿੰਦੇ ਆ